ਆਮ ਆਦਮੀ ਪਾਰਟੀ ਦੀ ਦਿੱਲੀ ਤੋਂ ਸਾਬਕਾ ਸੀਐਮ ਆਤਿਸ਼ੀ ਮਾਰਲੀਨਾ ਵੱਲੋਂ ਦਿੱਲੀ ਵਿਧਾਨ ਸਭਾ ਵਿੱਚ ਮਹਾਨ ਗੁਰੂ ਸਾਹਿਬਾਨਾਂ ਪ੍ਰਤੀ ਵਰਤੀ ਗਈ ਅਪਮਾਨਜਨਕ ਭਾਸ਼ਾ ਦੇ ਖਿਲਾਫ ਪਟਿਆਲਾ ਤੋਂ ਬੀਜੇਪੀ ਜ਼ਿਲ੍ਹਾ ਪ੍ਰਧਾਨ ਵਿਜੇ ਕੁਮਾਰ ਕੁੱਕਾ ਤੇ ਭਾਜਪਾ ਮਹਿਲਾ ਮੋਰਚਾ ਪੰਜਾਬ ਪ੍ਰਧਾਨ ਬੀਬਾ ਜੈਇੰਦਰ ਕੌਰ ਦੀ ਅਗਵਾਈ ਵਿੱਚ ਅੱਜ ਪਟਿਆਲਾ ਵਿਖੇ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਆਤਿਸ਼ੀ ਦਾ ਪੁਤਲਾ ਵੀ ਫੂਕਿਆ ਗਿਆ। ਇਸ ਮੌਕੇ ਭਾਰੀ ਸੰਖਿਆ ਦੇ ਵਿੱਚ ਬੀਜੇਪੀ ਵਰਕਰ ਤੇ ਸਿੱਖ ਭਾਈਚਾਰੇ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਦੱਬ ਕੇ ਨਾਅਰੇਬਾਜ਼ੀ ਵੀ ਕੀਤੀ ਗਈ ਹੈ ਤੇ ਮੁਰਦਾਬਾਦ ਦੇ ਨਾਅਰੇ ਵੀ ਲਗਾਏ ਗਏ। ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਆਤਿਸ਼ੀ ਅਸਤੀਫਾ ਦਿਓ।
ਮੇਰਾ ਨਾਮ ਇੰਦਰ ਸਿੰਘ ਹੈ ਜੀ, ਪਟਿਆਲੇ ਸ਼ਹਿਰ ਦੇ ਰਹਿਣ ਵਾਲੇ ਹਾਂ। ਮਾਮਲਾ ਇਹ ਹੈ ਕਿ ਅਸੈਂਬਲੀ ਵਿੱਚ, ਦਿੱਲੀ ਵਿੱਚ ਆਤਿਸ਼ੀ ਜੀ ਨੇ ਕੋਈ ਗਲਤ ਬਿਆਨ ਦੇ ਦਿੱਤਾ ਗੁਰੂ ਸਾਹਿਬਾਨ ਬਾਰੇ, ਜਿਹੜਾ ਕਿ ਇੱਕ ਬਹੁਤ ਹੀ ਨਿੰਦਣਯੋਗ ਹੈ। ਇੱਕ ਆਮ ਬੰਦੇ ਦੇ ਖਿਲਾਫ ਬੋਲੋ ਤਾਂ ਵੀ ਬਰਦਾਸ਼ਤ ਨਹੀਂ ਹੁੰਦਾ, ਪਰ ਗੁਰੂ ਸਾਹਿਬ ਬਾਰੇ, ਔਰ ਗੁਰੂ ਵੀ ਉਹੀ ਜਿਨ੍ਹਾਂ ਨੇ ਧਰਮ ਦੇ ਖਾਤਰ ਆਪਣਾ ਸੀਸ ਕਟਵਾ ਦਿੱਤਾ, ਪਰਵਾਹ ਨਹੀਂ ਕੀਤੀ ਕਿਸੇ ਗੱਲ ਦੀ, ਮੁਸਲਮਾਨਾਂ ਦੀ ਈਨ ਨਹੀਂ ਮੰਨੀ, ਨਾ ਉਹਨਾਂ ਦੀ ਕੋਈ ਝੁਕੇ ਨੇ ਕਿਸੇ ਗੱਲ ਤੋਂ, ਸੀਸ ਕਟਾਤਾ। ਉਹਨਾਂ ਬਾਰੇ ਤੁਸੀਂ ਕਹਿ ਰਹੇ ਹੋ ਕਿ ਗੁਰੂ ਸਾਹਿਬ ਬਾਰੇ? ਸ਼ਰਮ ਆਉਣੀ ਚਾਹੀਦੀ ਆਪਣੇ ਆਪ। ਅੱਜ ਸਾਰਾ ਹਿੰਦੁਸਤਾਨ ਸਾਢੇ ਤਿੰਨ ਸੌ ਸਾਲਾ ਮਨਾ ਰਿਹਾ, ਉਹਨਾਂ ਦੀ ਸ਼ਤਾਬਦੀ ਮਨਾ ਰਿਹਾ ਹੈ, ਔਰ ਤੁਸੀਂ ਇਸ ਟਾਈਮ ਦੇ ਉੱਤੇ ਇਹ ਜੇ ਗੰਦਾ ਲਫ਼ਜ਼ ਕਹਿ ਰਹੇ ਹੋ, ਇਹ ਬਹੁਤ ਮਾੜੀ ਗੱਲ ਹੈ, ਨਿੰਦਣਯੋਗ ਹੈ। ਤੁਹਾਨੂੰ ਚਾਹੀਦਾ ਹੈ ਕਿ ਉਸੇ ਟਾਈਮ ਅਸੈਂਬਲੀ ਵਿੱਚ ਹੀ ਖਲੋ ਕੇ ਮਾਫੀ ਮੰਗਣੀ ਚਾਹੀਦੀ ਸੀ ਵੀ ਮੈਂ ਗਲਤੀ ਕਰ ਬੈਠੀ ਹਾਂ, ਮੇਰੇ ਤੋਂ ਗਲਤ ਨਿਕਲ ਗਿਆ, ਗਲਤ ਬੋਲਿਆ ਗਿਆ, ਜੋ ਕਿ ਇੱਕ ਬਹੁਤ ਹੀ ਪਾਪ ਹੈ, ਪਾਪ ਵਾਲੀ ਸਜ਼ਾ ਹੈ ਕਿ ਗੁਰੂ ਸਾਹਿਬਾਨਾਂ ਬਾਰੇ ਤੁਸੀਂ ਗਲਤ ਬੋਲੇ ਹੋ। ਸੋ ਉਸ ਬਾਰੇ ਤੁਸੀਂ ਮਾਫੀ ਮੰਗੋ, ਮਾਫੀ ਮੰਗਣੀ ਚਾਹੀਦੀ ਹੈ ਤੁਹਾਨੂੰ ਜਾ ਕੇ। ਜੇ ਨਹੀਂ ਮੰਗੀ ਤਾਂ ਹੁਣ ਵੀ ਵਕਤ ਹੈਗਾ, ਅਜੇ ਵੀ ਅਜੇ ਵੀ ਬਚਾ ਲਓ। ਜੇ ਚਾਹੁੰਦੇ ਹੋ ਨਾ ਕਿ ਹਿੰਦੁਸਤਾਨ ਬਚੇ, ਸਾਡੀਆਂ ਅਰਥੀਆਂ ਨਾ ਫੂਕਣ, ਸਾਡੇ ਮੁਜ਼ਾਹਰੇ ਨਾ ਹੋਣ, ਸਾਡੇ ਖਿਲਾਫ ਕੋਈ ਆਵਾਜ਼ ਨਾ ਉੱਠੇ, ਕਿਉਂਕਿ ਸਤਾਈ ਦੀ ਇਲੈਕਸ਼ਨ ਪੰਜਾਬ ਚ ਆ ਰਹੀ ਹੈ। ਆਮ ਆਦਮੀ ਪਾਰਟੀ ਦੇ ਤੁਸੀਂ ਚੀਫ ਮਿਨਿਸਟਰ ਰਹਿ ਚੁੱਕੇ ਹੋ, ਔਰ ਚੀਫ ਮਿਨਿਸਟਰ ਹੋਣ ਦੇ ਨਾਤੇ ਤੁਹਾਨੂੰ ਆਪਣੇ ਆਪ ਸ਼ਰਮ ਆਉਣੀ ਚਾਹੀਦੀ ਸੀ ਕਿ ਮੈਂ ਕੀ ਬੋਲ ਰਹੀ ਹਾਂ, ਕੈਸੇ ਲਫ਼ਜ਼ ਕਹਿ ਰਹੀ ਹਾਂ, ਕਿਉਂ ਕਹਿ ਰਹੀ ਹਾਂ, ਕਿਸ ਗੱਲ ਤੋਂ ਕਹਿ ਰਹੀ ਹਾਂ। ਸੋ ਇਸ ਕਰਕੇ ਅੱਜ ਵੀ ਵਕਤ ਹੈਗਾ, ਤੁਸੀਂ ਸਾਰੇ ਹਿੰਦੁਸਤਾਨ ਚੋਂ, ਪੰਜਾਬ ਚੋਂ ਇਹ ਮਾਫੀ ਮੰਗੋ ਕਿ ਮੇਰੇ ਕੋਲੋਂ ਗਲਤੀ ਹੋ ਗਈ ਹੈ, ਮੈਂ ਉਹ ਆਪਣੇ ਕਹੇ ਹੋਏ ਬਚਨ ਤੇ ਵੀ ਗੱਲ ਤੇ ਵੀ ਲਫ਼ਜ਼ ਵਾਪਸ ਲੈਂਦੀ ਹਾਂ, ਤਾਂ ਜੋ ਗੁਰੂ ਸਾਹਿਬ ਦਾ ਅਪਮਾਨ ਜਿਹੜਾ ਹੈ ਮੇਰੇ ਤੋਂ ਇਹ ਗਲਤ ਨਿਕਲਿਆ ਗਿਆ, ਕਿਸੇ ਕਹੇ ਤੇ ਨਿਕਲਿਆ ਗਿਆ, ਕਿਸੇ ਦੇ ਆਖੇ ਤੇ ਨਿਕਲਿਆ ਗਿਆ। ਸੋ ਮੈਂ ਇਸ ਕਰਕੇ ਬੇਨਤੀ ਕਰਦਾ ਕਿ ਅਜੇ ਵੀ ਵਕਤ ਹੈਗਾ, ਆਤਿਸ਼ੀ ਜੀ ਤੁਸੀਂ ਸੰਭਲ ਜਾਓ, ਸੰਭਲਣ ਤੋਂ ਬਾਅਦ ਆਪਣੀ ਮਾਫੀ ਮੰਗੋ। ਨਹੀਂ ਮੰਗੋਗੇ ਤਾਂ ਇਹ ਤਾਂ ਅਜੇ ਸ਼ੁਰੂ ਹੋਇਆ ਕੰਮ, ਇਹ ਤਾਂ ਬੜੀ ਦੂਰ ਤੱਕ ਜਾਏਗਾ।
ਸਤਾਈ ਦੀ ਇਲੈਕਸ਼ਨ ਤੱਕ ਹੀ ਚੱਲੇਗਾ ਨਾਲ। ਜਿਸ ਕੋਲ ਗੁਰੂ ਦਾ ਅਪਮਾਨ ਹੈ, ਗੁਰੂ ਦੀ ਇੱਜ਼ਤ ਨਹੀਂ, ਗੁਰੂ ਦਾ ਸਨਮਾਨ ਨਹੀਂ ਹੈ, ਉਹ ਬੰਦਾ ਕੀ ਰਾਜ ਕਰੇਗਾ, ਕੀ ਰਾਜ ਕਰਕੇ ਚਲਾਏਗਾ? ਇਸ ਕਰਕੇ ਮੇਰੀ ਬੇਨਤੀ ਹੈ ਕਿ ਇਸ ਨੂੰ ਖਤਮ ਕਰੋ, ਸਭ ਤੋਂ ਮਾਫੀ ਮੰਗੋ, ਸਾਰੀ ਕਾਇਨਾਤ ਤੋਂ, ਸਾਰੇ ਹਿੰਦੁਸਤਾਨ ਤੋਂ, ਪੰਜਾਬ ਤੋਂ, ਸਭ ਤੋਂ ਮਾਫੀ ਮੰਗੋ ਕਿ ਮੈਂ ਜੋ ਕਹਿ ਗਈ ਹਾਂ, ਜੋ ਬੋਲ ਗਈ ਹਾਂ, ਮੇਰੀ ਗਲਤੀ ਬੋਲਿਆ ਗਿਆ, ਇਸ ਕਰਕੇ ਮੈਂ ਬੇਨਤੀ ਕਰਦਾ ਕਿ ਤੁਸੀਂ ਮਿਹਰਬਾਨੀ ਕਰਕੇ ਮਾਫੀ ਮੰਗ ਲਓ, ਨਹੀਂ ਤੇ ਫਿਰ ਤੁਹਾਡੇ ਸਾਹਮਣੇ ਆਉਣਾ ਹੈ। ਸਤਾਸੀ ਦੀ ਇਲੈਕਸ਼ਨ ਆ ਰਹੀ ਹੈ, ਉਹਦੇ 'ਚ ਇਹ ਮੁੱਦਾ ਉੱਠੇਗਾ ਕਿ ਜਿਸ ਪਾਰਟੀ ਦੀ ਚੀਫ ਮਿਨਿਸਟਰ ਇਹ ਲਫ਼ਜ਼ ਬੋਲਦੀ ਹੈ, ਉਸ ਪਾਰਟੀ ਦਾ ਅੱਗੇ ਦਾ ਕੀ ਹਾਲ ਹੋਏਗਾ? ਉਸ ਪਾਰਟੀ ਦੇ ਬੰਦੇ ਵਰਕਰ ਕੀ ਕਰਨਗੇ? ਉਸ ਪਾਰਟੀ ਦੇ ਜਿਹੜੇ ਅਹੁਦੇਦਾਰ ਕੀ ਸੋਚਣਗੇ, ਕੀ ਕਰ ਸਕਦੇ ਨੇ? ਜਿਹੜੀ ਕਿ ਚੀਫ ਮਿਨਿਸਟਰ ਵੱਲੋਂ, ਚੀਫ ਮਿਨਿਸਟਰ ਇਸੇ ਅਸੈਂਬਲੀ 'ਚ ਤੁਸੀਂ ਚੀਫ ਮਿਨਿਸਟਰ ਰਹੇ ਹੋ, ਇਸੇ ਅਸੈਂਬਲੀ 'ਚ ਤੁਸੀਂ ਰਾਜ ਕੀਤਾ, ਕੇਜਰੀਵਾਲ ਸਾਹਿਬ ਨੇ ਰਾਜ ਕੀਤਾ, ਕਮ ਸੇ ਕਮ ਇੰਨਾ ਤਾਂ ਸੋਚ ਲਓ ਕਿ ਗੁਰੂਆਂ ਬਾਰੇ ਤਾਂ ਨਾ ਬੋਲੋ ਨਾ।
ਅਸੀਂ ਆਪਣੇ ਗੁਰੂਆਂ ਪੀਰਾਂ ਦਾ ਅਪਮਾਨ ਕਦੇ ਵੀ ਸਹਿਣ ਨਹੀਂ ਕਰਾਂਗੇ।
ਹੁਣ ਮੰਗ ਕੀ ਕਰਦੇ ਹੋ, ਕੀ ਪਾਰਟੀ
ਵੀ ਆਪਣਾ ਅਸਤੀਫਾ ਦੇ ਤੇ ਪੂਰੇ ਪੰਜਾਬ ਤੋਂ ਇਹ ਮਾਫੀ ਮੰਗਣ, ਪੂਰੇ ਹਿੰਦੁਸਤਾਨ ਤੋਂ ਮਾਫੀ ਮੰਗਣ ਤੇ ਆਪਣਾ ਰਿਜ਼ਾਈਨ ਦੇਣ।
ਤਾਂ ਬਿਲਕੁਲ ਇਸ ਵਕਤ ਜੋ ਪ੍ਰਦਰਸ਼ਨ ਹੈ ਉਹ ਕੀਤਾ ਜਾ ਰਿਹਾ ਹੈ।
ਜੀ
ਤਾਂ ਇਸ ਵਕਤ
ਲਗਾ ਲਗਾ
ਕਿਵੇਂ ਵੇਖਦੇ ਹੋ ਜਿਹੜਾ ਇਹ
ਮੁੱਖ ਮੰਤਰੀ ਨੂੰ ਵੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਣ ਲਈ ਕਿਹਾ ਗਿਆ।
ਜਿਹੜਾ ਕਰੂਗਾ ਜੀ ਉਹ ਭੁਗਤੂਗਾ। ਤੁਸੀਂ ਇਹੋ ਜਿਹੇ ਬਿਆਨ ਦਓਗੇ, ਇਹੋ ਜਿਹੇ ਕੰਮ ਕਰੋਗੇ ਤਾਂ ਅਕਾਲ ਅਕਾਲ ਤਖਤ ਸਾਹਿਬ ਤੇ ਤੁਹਾਨੂੰ ਭੁਗਤਣਾ ਪਊਗਾ। ਤੁਸੀਂ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਬਾਰੇ ਬੋਲੋਗੇ, ਜਿਨ੍ਹਾਂ ਨੂੰ ਪੂਰਾ ਹਿੰਦੁਸਤਾਨ, ਪੂਰਾ ਮੁਲਕ, ਪੂਰੀ ਦੁਨੀਆ ਮੰਨਦੀ ਹੈ, ਤੇ ਤੁਸੀਂ ਘਰ ਬੈਠ ਕੇ ਆਪਣੀਆਂ ਗੱਲਾਂ ਕਰੋਗੇ, ਤੁਹਾਨੂੰ ਅਕਾਲ ਤਖਤ ਸਾਹਿਬ ਤੇ ਜਾਣਾ ਹੀ ਪੈਣਾ।
ਅੱਜ ਦੇ ਧਰਨੇ ਵਿੱਚ ਸਿੱਖ ਜਥੇਬੰਦੀਆਂ ਦਾ ਵੀ ਸਾਥ ਮਿਲੇ।
ਸਾਰੇ ਸਿੱਖ ਜਥੇਬੰਦੀ ਸਾਡੇ ਨਾਲ ਨੇ। ਇਹ ਸਾਰਾ ਹਿੰਦੁਸਤਾਨ ਇਕੱਠਾ ਇਸ ਮੁੱਦੇ ਤੇ। ਤੁਸੀਂ ਕਿਸੇ ਨੂੰ ਵੀ ਪੁੱਛ ਲਓ, ਜੋ ਇਹਨਾਂ ਨੇ ਬਿਆਨ ਦਿੱਤਾ, ਜੋ ਇਹਨਾਂ ਨੇ ਬੋਲੇ ਨੇ, ਉਹ ਇਹਨਾਂ ਦੀ ਮਾਨਸਿਕ ਮਾਨਸਿਕਤਾ ਦੁਹਰਾਉਂਦੀ ਹੈ। ਆਮ ਆਦਮੀ ਪਾਰਟੀ ਮਾਨਸਿਕਤਾ ਹੈ ਇਹ ਗੱਲਾਂ ਕਰਨ ਦੀ। ਇਹ ਇਹਨਾਂ ਨੂੰ ਭੁਗਤਣਾ ਪੈਣਾ, ਇਹਨਾਂ ਨੂੰ ਰਿਜ਼ਾਈਨ ਦੇਣਾ ਪੈਣਾ, ਮਾਫੀ ਮੰਗਣੀ ਪੈਣੀ ਮੁਲਕ ਤੋਂ, ਆਵਾਮ ਤੋਂ ਅੱਗੇ ਆ ਕੇ। ਅਸੀਂ ਕਦੇ ਵੀ ਆਪਣੇ ਗੁਰੂ ਪੀਰਾਂ ਦਾ ਅਪਮਾਨ ਕਦੇ ਸਹਿਣ ਨਹੀਂ ਕਰਾਂਗੇ।
ਬੀਜੇਪੀ ਦਾ ਇਹ ਧਰਨਾ ਪ੍ਰਦਰਸ਼ਨ ਪਟਿਆਲਾ ਤੱਕ ਸੀਮਤ ਰਹੇਗਾ ਕਿ ਪੰਜਾਬ ਦੇ ਵਿੱਚ?
ਪੂਰੇ ਹਿੰਦੁਸਤਾਨ 'ਚ, ਪੂਰੇ ਹਿੰਦੁਸਤਾਨ 'ਚ ਲੱਗੇ
ਬੀਜੇਪੀ ਨੇ ਜੋ ਵਿਧਾਨ ਸਭਾ ਦਿੱਲੀ ਦੇ ਵਿੱਚ।
ਨਾਲ ਨਾਲ।